साहब तुम다고 आओ भाई साहब बल बल जाओ ऐसे गुरका ਹਾਂਜੀ ਕੋਈ ਵੀ ਕੰਮ ਆਪਾਂ ਸਟਾਰਟ ਕਰਦੇ ਆਂ ਤੇ ਪਰਮਾਤਮਾ ਦਾ ਨਾਮ ਲੈਨੇ ਆਂ ਜ਼ਰੂਰੀ ਵੀ ਹੈ ਤੇ ਸਾਡੀ ਇੱਕ ਫਿਲਮ ਪਿੰਡ ਵਾਲਾ ਸਕੂਲ ਸੀ ਕੀਤੀ ਹੈ ਸ਼ੂਟ ਬੜਾ ਖੂਬਸੂਰਤ ਵਿਸ਼ਾ ਹੈ ਸੋ ਬਸ ਤੈਨ ਤਰੀਕ ਨੂੰ ਰਿਲੀਜ਼ ਹੈ ਉਹਦੇ ਲਈ ਅਸੀਂ ਅਸ਼ੀਰਵਾਦ ਲੈਣ ਆਏ ਸੀਗੇ ਦਰਬਾਰ ਸਾਹਿਬ ਸੋ ਪਰਮਾਤਮਾ ਕਿਰਪਾ ਕਰੇ ਸਿਰਕ ਕਿਸ ਤਰ੍ਹਾਂ ਦੀ ਸਟੋਰੀ ਹੈ ਫਿਰ ਉਹਦੇ ਵਿੱਚ ਸਟੋਰੀ ਬੜੀ ਵਧੀਆ ਸਟੋਰੀ ਹੈ ਕਿਉਂਕਿ ਬਹੁਤ ਸਾਰੇ ਇਦਾਂ ਦੇ ਅਣਸ਼ੁਏ ਵਿਸ਼ੇ ਨੇ ਜਿਹੜੇ ਮੈਕਸਰੀ ਕਰਨਾਂ ਵੀ ਬਣਨੇ ਚਾਹੀਦੇ ਨੇ ਜਿੰਨੇ ਵੀ ਮੇਕਰਸ ਆ ਉਹਨਾਂ ਨੂੰ ਉਹਦੇ ਤੇ ਕੰਮ ਕਰਨਾ ਚਾਹੀਦਾ ਉਹਨਾਂ ਚੋਂ ਇਹ ਵੀ ਇੱਕ ਵਿਸ਼ਾ ਕਿ ਜਿਹੜੇ ਸਰਕਾਰੀ ਸਕੂਲ ਨੇ ਜਿਹੜੇ ਦਿਨ-ਦਿਨ ਬੰਦ ਹੁੰਦੇ ਜਾ ਰਹੇ ਤੇ ਜਿਹੜੇ ਪ੍ਰਾਈਵੇਟ ਸਕੂਲਾਂ ਦਾ ਜਿਹੜਾ ਇੱਕ ਮਾਫੀਆ ਕੰਮ ਕਰ ਰਿਹਾ ਉਹ ਜਿਹਦਾ ਉਹਦਾ ਵਪਾਰੀਕਰਨ ਹੋ ਗਿਆ ਤੇ ਸਰਕਾਰੀ ਸਕੂਲ ਕਿਉਂ ਬੰਦ ਹੋ ਰਹੇ ਕੀ ਕਾਰਨ ਨੇ ਇਹ ਉਸ ਵਿਸ਼ੇ ਤੇ ਫਿਲਮ ਹੈ ਸੋ ਮੈਨੂੰ ਲੱਗਦਾ ਕਿ ਵੀ ਜਿਹੜੀ ਸਿੱਖਿਆ ਹੈ ਜਿਹੜੀ এডੂਕੇਸ਼ਨ ਹੈ ਉਹ ਸਾਡੀ ਅਗਲੀ ਪੀੜ੍ਹੀ ਵਾਸਤੇ ਜਾਂ ਪਿਛਲੀ ਵੀ ਪੀੜ੍ਹੀ ਹੈ ਜਿਹੜੇ ਜਿਹੜੇ ਲੋਕ ਵਧੀਆ এডੂਕੇਸ਼ਨ ਜਿਨ੍ਹਾਂ ਨੂੰ ਮਿਲੀ ਹੈ ਜਿਨ੍ਹਾਂ ਨੂੰ ਇੱਕ ਆਧਾਰ ਵਧੀਆ ਮਿਲਿਆ ਉਹ ਅੱਗੇ ਵਧੇ ਨੇ ਸੋ ਬਹੁਤ ਸਾਰੇ ਇਦਾਂ ਦੇ ਕਾਬਿਲ ਬੱਚੇ ਰਹਿ ਜਾਂਦੇ ਆ ਪਿੱਛੇ ਸਿਰਫ ਉਹਨਾਂ ਨੂੰ ਚੰਗੀ এডੂਕੇਸ਼ਨ ਨਹੀਂ ਮਿਲਦੀ ਚੰਗਾ ਆਧਾਰਾ ਨਹੀਂ ਮਿਲਦਾ ਸੋ ਫਿਰ ਸ਼ੂਟਿੰਗ ਕਿੱਥੇ ਕਿੱਥੇ ਹੋਈ ਹੈ ਇਹ ਇਸ ਫਿਲਮ ਦੀ ਸ਼ੂਟਿੰਗ ਅਸੀਂ ਚੰਡੀਗੜ੍ਹ ਦੇ ਕੋਲ ਪਿੰਡ ਪੈਂਦਾ ਆ ਉੱਥੇ ਅਸੀਂ ਕੀਤੀ ਆ ਸੋ ਨਾਨੋਵਾਲ ਨਹੀਂ ਹੈ ਨਾਨੋਵਾਲ ਦਾ ਖੇਰ ਪਿੰਡ ਪਿੰਡ ਦੇ ਵਿੱਚ ਹੈ ਕਿਹੜਾ ਬਡਵਾਲਾ ਪਿੰਡ ਹਾਂ ਬਡਵਾਲਾ ਪਿੰਡ ਅੱਜ ਕੀ ਹਰਮਿੰਦਰ ਸਾਹਿਬ ਕੀ ਅਰਦਾਸ ਬੇਨਤੀ ਕੀਤੀ ਹੈ ਅਰਦਾਸ ਬੇਨਤੀ ਬਸ ਜਿੱਦਾਂ ਸਾਰੇ ਕਰਦੇ ਹੈ ਕਿ ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸਾਡੇ ਇਸ ਪ੍ਰੋਜੈਕਟ ਨੂੰ ਚੜਚਾਂ ਲਾਵੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਫਿਰ ਅ ਬਸ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਵੀ 3 ਤਰੀਕ ਨੂੰ ਤੁਸੀਂ ਫਿਲਮ ਦੇਖੋ ਫਿਲਮ ਦਾ ਆਨੰਦ ਮਾਣੋ ਕਿਉਂਕਿ ਇਹ ਸਾਡੀ ਫਿਲਮ ਨਹੀਂ ਹੈ ਇਹ ਤੁਹਾਡੀ ਫਿਲਮ ਹੈ ਤੋੜੇ ਬੱਚਿਆਂ ਦੇ ਭਵਿੱਖ ਲਈ ਅ ਉਜਵਲ ਭਵਿੱਖ ਲਈ ਅਸੀਂ ਇਹ ਕਨਸੈਪਟ ਚੁਣ ਕੇ ਫਿਲਮ ਬਣਾਈ ਹੈ ਸੋ ਤੁਸੀਂ ਦੇਖਣਾ ਉਹ ਤਿੰਨ ਤਰੀਕ ਨੂੰ ਮੇਰਾ ਨਾਮ ਹਰਸਿਮਰਨ ਉਬਰੋਏ ਤੇ ਅਸੀਂ ਅੱਜ ਸ਼ਰਮੰਦਰ ਸਾਹਿਬ ਆਇਆ ਆਪਣੀ ਫਿਲਮ ਦੀ ਪ੍ਰੋਮੋਸ਼ਨਸ ਆਪਾਂ ਸ਼ੁਰੂ ਕਰਨ ਆल्या ਤੇ ਉਹਦੇ ਲਈ ਬਾਬਾ ਜੀ ਕੋਲ ਮੱਥਾ ਟੇਕਣ ਆਇਆ ਕਿ ਇਹ ਸਾਡੀ ਜਿਹੜੀ ਫਿਲਮ ਹੈ ਜੋ ਸੀ ਬਹੁਤ ਹੀ ਜ਼ਰੂਰੀ ਵਿਸ਼ੇ ਤੇ ਬਣਾਈ ਹੈ ਲੋਕਾਂ ਨੂੰ ਪਸੰਦ ਆਵੇ ਤੇ ਤੁਸੀਂ ਦੇਖ ਕੇ ਆਓ ਕਿਦਾਂ ਸਰਕਾਰੀ ਸਕੂਲ ਕਿੰਨੀ ਪ੍ਰੋਬਲਮਸ ਨੇ ਐਂਡ ਬੰਦ ਹੁੰਦੇ ਜਾ ਰਹੇ ਨੇ ਤੇ ਮੈਂ ਉਮੀਦ ਕਰਦੀ ਆ ਕਿ ਲੋਕਾਂ ਨੂੰ ਫਿਲਮ ਪਸੰਦ ਆਉਗੀ ਜੋ 3 ਮਈ ਨੂੰ ਰਿਲੀਜ਼ ਹੋਣ ਜਾ ਰਹੀ ਹੈ ਥੀਏਟਰਸ ਵਿੱਚ ਜਾ ਕੇ ਜ਼ਰੂਰ ਦੇਖੀ ਜੇ ਇਹਨਾਂ ਤੋਂ ਪਹਿਲੀ ਫਿਲਮ ਹੈ ਉਸ ਤੋਂ ਪਹਿਲਾਂ ਵੀ ਤੁਸੀਂ ਫਿਲਮ ਵਿੱਚ ਕੰਮ ਨਹੀਂ ਮੇਰੀ ਤੀਜੀ ਫਿਲਮ ਹੈ ਲੋਕਾਂ ਨੂੰ ਕੀ ਮੈਂ ਕਿਸ ਤਰ੍ਹਾਂ ਦੇ ਕਿਰਦਾਰ ਨਿਭਾਈ ਫਿਲਮ ਦੇ ਵਿੱਚ ਮੈਂ ਸਿੱਖਿਆ ਬੋਰਡ ਆਫੀਸਰ ਦਾ ਕਿਰਦਾਰ ਨਿਭਾ ਰਹੀ ਆ ਸਰਕਾਰ ਦਾ ਕੀ ਰੋਲ ਹੈ ਪ੍ਰਾਇਮਰੀ ਸਕੂਲਾਂ ਨੂੰ ਬਚਾਉਣ ਲਈ ਜਿੱਦ ਸਾਡੇ ਅਧਿਆਪਕ ਨੇ ਉਹਨਾਂ ਦੀ ਕਿੱਦਾਂ ਮਦਦ ਕਰਦੀ ਹੈ ਤਾਂ ਕਿ ਜਿਹੜੇ ਪ੍ਰਾਇਮਰੀ ਸਕੂਲ ਬੰਦ ਹੋ ਰਹੇ ਨੇ ਉਹਨਾਂ ਨੂੰ ਬੰਦ ਨਾ ਕੀਤਾ ਜਾਵੇ ਬੱਚਿਆਂ ਦੀ ਮਦਦ ਕੀਤੀ ਜਾਵੇ ਓਏ ਮੇਰਾ ਰੋਡ ਇਸ ਸਿੱਖਿਆ ਨੂੰ ਲੈ ਕੇ ਕਹਾਣੀਆਂ ਪੁੱਛਣ ਲੱਗੇ ਵੀ ਕੀ ਕਹਾਣੀ ਹੈ ਫਿਲਮ ਲੋਕ ਕਿਉਂ ਦੇਖਣ ਜਾਣਗੇ ਇਹ ਇੱਕ ਸਿੱਖਿਆ ਨੂੰ ਲੈ ਕੇ ਫਿਲਮ ਹੈ ਕਿ ਸਰਕਾਰੀ ਸਕੂਲ ਕਿਉਂ ਬੰਦ ਹੋ ਰਹੇ ਉਹਨਾਂ ਦਾ ਕਾਰਨ ਕੀ ਹੈ ਉਹਨਾਂ ਬੱਚਾਂ ਦਾ ਭਵਿੱਖਾ ਤੇ ਚ ਇਹੋ ਜੀ ਇੱਕ ਅਸੀਂ ਫਿਲਮ ਲੈ ਕੇ ਆਏ ਜੇ ਦਰਬਾਰ ਸਾਹਿਬ ਮੱਥਾ ਟੇਕਣ ਆਏ ਸੀਗੇ ਸਾਡੇ ਨਾਲ ਸਾਡੀ ਧੀ ਰਾਣੀ ਹਰਸ਼ਿੰਦਰਨ ਅੰਬਰਾਏ ਤੇ ਪ੍ਰੀਤ ਹਰਪਾਲ ਜੀ ਨੇ ਕਹਿੰਦੇ ਡਾਇਰੈਕਟਰ ਨੇ ਨਿਰਦੇਸ਼ਕ ਨੇ ਸਾਰੇ ਪ੍ਰੋਡਿਊਸਰ ਨੇ ਸੋ ਇੱਥੋਂ ਅੱਜ ਅਸੀਂ ਅਸ਼ੀਰਵਾਦ ਲੈ ਕੇ ਫਿਲਮ ਦਾ ਪ੍ਰਚਾਰ ਕਰਨਾ ਸ਼ੁਰੂ ਕਰਨ ਲੱਗੇ ਆ ਇੱਕ ਅਲੱਗ ਬੇਸ਼ੇਦੀ ਫਿਲਮ ਹੈ 3 ਮਈ ਨੂੰ ਰਿਲੀਜ਼ ਹੋਣ ਜਾ ਰਹੀ ਹੈ ਉਮੀਦ ਕਰਦੇ ਹਾਂ ਕਿ ਲੋਕਾਂ ਕੇ ਨੂੰ ਚੰਗੇ ਵਿਸ਼ਿਆਂ ਨੂੰ ਚੰਗਾ ਹੁੰਗਾਰਾ ਦੇਣਾ ਬਹੁਤ ਬਹੁਤ ਮਿਹਰਬਾਨੀ ਸ਼ੁਕਰੀਆ